ਪ੍ਰੋਫੈਸਰਾਂ ਦੀ ਇੰਨੀ ਮਾੜੀ ਹਾਲਤ ਹੈ, ਇੰਨੀ ਮਾੜੀ ਹਾਲਤ ਕਿ ਉਹਦੇ ਨਾਲੋਂ ਅਨਪੜ੍ਹ ਬੰਦਾ ਵਧੀਆ। ਜਿਹੜਾ ਆਸਾ ਦੀ ਵਾਰ ਚ ਆਉਂਦਾ ਨਾ, ਪੜ੍ਹਿਆ ਹੋਵੇ ਗੁਨਾਹਗਾਰ, ਪੜ੍ਹਿਆ ਇਹ ਵੀ ਨਹੀਂ ਕਿਹਾ ਵੀ ਟਾਵਾਂ ਟਾਵਾਂ ਬਚਿਆ ਵੀ ਹੁੰਦਾ, ਸਾਰਿਆਂ ਨੂੰ ਗੁਨਾਹਗਾਰ ਮੰਨਿਆ। ਓਮੀ ਸਾਧ ਨਾ ਮਾਰੀਐ। ਓਮੀ ਉੱਮੀ ਨੂੰ ਕਹਿੰਦੇ ਨੇ, ਉੱਮੀ ਅਰਬੀ ਦਾ ਲਫ਼ਜ਼ ਹੈ। ਮੁਹੰਮਦ ਉੱਮੀ ਸੀਗਾ, ਜਿਵੇਂ ਗੁਰੂ ਨਾਨਕ ਵੀ ਉੱਮੀ ਸੀ। ਜਦੋਂ ਪਾਧੇ ਨੇ ਪੜ੍ਹਾਇਆ, ਉਹਦੀ ਸਾਹ ਫੱਟੀ ਸੀ, ਰੱਬ ਵੱਲੋਂ ਆਈ, ਰੱਬ ਦੇ ਅੱਖਰ ਸੀ ਉਹਦੇ ਤੇ। ਸਲੇਟ ਸੀਗੀ, ਇਹਨੂੰ ਸਲੇਟ ਮੂਸਾ ਦੀ, ਉਹਦੇ ਕੋਲੇ ਦੋ ਸੀਗੀਆਂ। ਇਹ ਆਤਮਿਕ ਫੱਟੀਆਂ ਨੇ ਜਿਹਦੇ ਤੇ ਰੱਬ ਦੇ ਅੱਖਰ ਨੇ। ਉਹ ਫੱਟੀ ਵੀ ਉਹੀ ਹੈ, ਮੁਹੰਮਦ ਕੋਲੇ ਵੀ ਇਹੀ ਸੀ। ਮੁਹੰਮਦ ਸੀ ਜਿਹੜਾ, ਉਹਨੂੰ ਉੱਮੀ ਕਹਿੰਦੇ ਨੇ। ਉੱਮੀ ਹੁੰਦਾ ਅਨਪੜ੍ਹ, ਕਿ ਦੁਨੀਆ ਦੇ ਮੈਲੇ ਇਲਮ ਤੋਂ ਬਚਿਆ ਹੋਇਆ। ਇਹ ਇਲਮ ਸਾਨੂੰ ਮੈਲਾ ਕਰਦਾ। ਇਹ ਇਲਮ ਭਾਈ ਨੰਦ ਲਾਲ ਕੋਲੇ ਆ, ਜਿਹੜਾ ਸਾਨੂੰ ਰਾਹ ਦੇਣ ਵਾਲਾ। ਇਹ ਇਲਮ ਭਾਈ ਗੁਰਦਾਸ ਕੋਲੇ ਆ, ਪਰ ਯੂਨੀਵਰਸਿਟੀਆਂ ਸਕੂਲਾਂ 'ਚ ਇਹ ਇਲਮ ਨਹੀਂ ਹੈਗਾ। ਇਹਨੂੰ ਰਿਜੈਕਟ ਕਰਕੇ ਤੁਰੋ ਤੇ ਜੇ ਕੋਈ ਆਉਂਦਾ ਉਹਨੂੰ ਮੰਨ ਲਓ, ਪਰ ਇਹਦੇ ਬਾਰੇ ਖਿਆਲ ਨਾ ਬਣਾ ਲਓ ਕਿ ਯੂਨੀਵਰਸਿਟੀਆਂ ਤੁਹਾਨੂੰ ਕੁਝ ਪੈਦਾ ਕਰਕੇ ਦੇ ਦੇਣਗੀਆਂ। ਸਵਾਲ ਹੀ ਪੈਦਾ ਨਹੀਂ ਹੁੰਦਾ।